ਤਾਂ ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਤੇ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਤੇ ਵੇਖ ਲਓ, ਪਹਿਲੇ ਹੀ ਆ ਗਿਆ ਬਈ ਡਾਕਟਰ ਸਾਹਿਬ ਆਪਣੇ। ਉਹ ਭੈਣ ਜ਼ੂਮ ਕਰਨਾ ਸੀ, ਅੱਗੋਂ ਪੈਸੇ ਹੋ ਗਏ। ਤੇ ਰੱਖ ਲਓ, ਆ ਲਓ। ਤੇ ਵੇਖ ਲਓ ਮਿੱਤਰੋ, ਡਾਕਟਰ ਲੱਗਿਆ ਪਿਆ ਆਪ ਹੀ, ਠੀਕ ਹੈ ਨਾ? ਹੁਣ ਆਪਾਂ ਕਿੱਧਰ ਚੱਲੇ ਆਂ, ਕਿਸੇ ਨੂੰ ਪਤਾ ਹੈ?
ਆਹ ਬੰਦਾ ਨਵਾਂ ਹੈ, ਸੇਲਸਮੈਨ।
<laughs> ਨਵਾਂ ਆਇਆ ਬੰਦਾ, ਸੁਣ ਲਓ ਮਿੱਤਰੋ। ਤੇ ਚਲੋ ਹੁਣ ਆਪਾਂ ਚੱਲਦੇ ਆਂ ਇੱਥੋਂ। ਕਿਵੇਂ? ਨਹੀਂ, ਆਈ ਜਾਂਦਾ ਇਹ ਤਾਂ। ਆਹ ਢੱਕਣ ਚੱਕ ਲਓ ਡਾਕਟਰ, ਢੱਕਣ ਚੱਕ ਲੈ। ਵੇਖ ਲਓ ਮਿੱਤਰੋ, ਆ ਬਈ, ਆ ਵੀ ਆਪਾਂ ਕਰਨਾ ਸੇਲ। ਤੇ ਜੇ ਕਿਸੇ ਨੇ ਲੈਣਾ ਬਈ ਕਮੈਂਟਾਂ 'ਚ ਇਹਦਾ ਵੀ ਦੇ ਦਿਓ ਤੁਸੀਂ ਨੰਬਰ। ਦੇਖੋ ਬਈ, ਹੈਵੀ ਡਰਾਈਵਰ ਆਪਣੇ ਲੱਗੇ ਪਏ ਹੁਣ। ਵੇਖਦੇ ਆ ਕਿੰਨਾ ਟਾਈਮ ਲਾਉਂਦੇ ਆ ਆਉਣ ਤੇ। ਆ ਗਏ ਬਈ ਮੁੰਡਿਓ। ਤੇ ਹੁਣ ਆਪਾਂ ਚੱਲੇ ਆ ਬਈ ਵੈਲਡਿੰਗ ਕਰਾਉਣਾ ਆਪਾਂ ਥੋੜ੍ਹਾ ਜਿਹਾ ਮਸ਼ੀਨ ਦਾ ਸਮਾਨ। ਤੇ ਮੈਂ ਕਿਹਾ ਚਲੋ ਵੀ ਠੀਕ ਹੈ ਮੁੰਡਿਓ, ਵੇਖ ਲੈ ਬਾਕੀ ਆਪਾਂ ਇਹਦੇ ਤੇ ਆਏ ਆ। ਅੱਜ ਆਈਫੋਨ ਮਿੱਤਰੋ, ਆਈਫੋਨ ਅੱਜ। ਵੇਖ ਲਓ, ਆ ਬੈਠੇ ਆਪਣੇ ਨਾਲ ਪਤੰਦਰ। ਕੁਆਲਿਟੀ ਦੱਸਿਓ ਕਿਵੇਂ ਹੈ। ਇੱਧਰ ਵੇਖੋ ਬਾਈ, ਇੱਧਰ ਵੀ। ਤੇ ਚਲੋ ਠੀਕ ਹੈ, ਹੁਣ ਰੱਖਦੇ, ਥੋੜ੍ਹਾ ਅੱਗੇ ਮਿਲਦੇ ਆਂ।
ਥਰੈਸ਼ਰ ਲੱਦ ਕੇ।
ਹਾਂ, ਥਰੈਸ਼ਰ ਲੱਦ ਕੇ। ਤੇ ਅੱਜ ਆਈਫੋਨ ਦੀ ਕੁਆਲਿਟੀ ਦੱਸਣੀ ਤੁਸੀਂ, ਆਪਾਂ ਰੇੜਾ ਪਾਇਆ ਮਗਰ। ਤੇ ਹਾਂਜੀ ਮਿੱਤਰੋ, ਹੁਣ ਆਪਾਂ ਲਿਆ ਸਮਾਨ ਲੱਦ ਇੱਥੋਂ। ਆਪਣਾ ਰਹਿ ਗਿਆ ਸੀ ਇਹ ਬਾਸਕਟ ਤੇ ਥਰੈਸ਼ਰ। ਤੇ ਵੇਖੋ, ਬਹਿ ਗਏ ਆਪਣੇ ਜੌਨ ਪਿੱਛੇ। ਕਿਹੜੇ? ਉਹ ਰੱਖ ਦਿਆ ਟੂਲ ਵਿੱਚ। ਤੇ ਆਪਣੀ ਕੰਡੀਸ਼ਨ ਵੀ ਵਿਖਾ ਦਿੰਦਾ ਤੁਹਾਨੂੰ। ਵੇਖਦੇ ਵੀ ਹੋਣੇ, ਵੇਖੋ ਪੈਰ ਪੂਰ ਸਿਰਾ ਲੱਗਿਆ ਪਿਆ। ਤੇ ਇੱਧਰ ਵੇਖ ਲੈ ਡਾਕਟਰ ਫਿਰ। ਤੇ ਹੁਣ ਆਪਾਂ ਚੱਲਦੇ ਆਂ ਖੱਪਿਆਂ ਵਾਲੀ ਆਪਣੇ ਨਾਲ ਦੇ ਪਿੰਡ ਵੈਲਡਿੰਗ ਕਰਾਉਣ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੂੰ ਚਲਾਵੇਂਗਾ ਹੁਣ? ਆਹ ਕਹਿੰਦਾ ਮੈਂ ਬਣਨਾ ਬਈ ਲੱਕੀ ਗੋਲਡ ਸਮਿਥ ਤੇ ਫੋਨ ਚਲਾਉਣਾ ਨਹੀਂ ਆਉਂਦਾ ਪਿਆ, ਵੀਡੀਓ ਬਣਾਉਣੀ ਨਹੀਂ ਆਉਂਦੀ। ਵੇਖ ਲੈ ਬਾਈ ਕੰਡੀਸ਼ਨ। ਇਹਨਾਂ ਨੇ ਕੁਛ ਨਹੀਂ ਕੀਤਾ ਗਧਿਆਂ ਨੇ, ਐਵੇਂ ਹੀ ਖੜੇ ਰਹੇ, ਮੈਨੂੰ ਲਾਇਆ ਇਹਨਾਂ ਨੇ। ਲਓ ਵੀ ਮਿੱਤਰੋ, ਪੂਰੇ 2 ਘੰਟੇ ਲਾ ਕੇ, 10 ਮਿੰਟ ਦੇ ਰਾਹ ਤੇ ਬਾਈ 2 ਘੰਟੇ ਲਾ ਤੇ, ਤੇ ਆਪਾਂ ਪਹੁੰਚ ਗਏ ਹੁਣ ਆਪਣੇ ਠਿਕਾਣੇ ਤੇ। ਤੇ ਵੇਖ ਲਓ ਬਾਈ ਡਰਾਈਵਿੰਗ ਮੁੰਡੇ ਦੀ, ਪਾ ਲਈ ਹੱਥ ਉੱਤੇ, ਵਿਖਾਉਣੇ ਹੱਥ। ਕਹਿੰਦੇ ਬਾਈ 0.5 ਤੇ ਚਲਾ, ਚਲਾ ਦਿੰਦੇ ਆ ਬਾਈ। ਵੇਖ ਲਓ ਬਾਈ ਮੁੰਡਾ 0.5 ਤੇ। ਵੇਖੋ ਬਾਈ, ਆਪਾਂ ਹੀ ਲਿਆਉਣਾ ਸੀ ਤੇ ਆਪਣੇ ਨਾਲ ਦੇ ਪਹਿਲੇ ਇੱਥੇ ਹੋਈ ਜਾਂਦਾ ਸਿਸਟਮ ਸਾਰਾ। ਇੱਧਰ ਵੀ, ਉੱਧਰ ਵੀ ਬਾਈ, ਤਗੜਾ ਹੀ ਸਿਸਟਮ ਹੈ ਬਾਈਆਂ ਦਾ। ਤੇ ਆਪਣਾ ਜੋ ਪਿਆ ਪਿੱਛੇ, ਲਿਆਉਣੇ ਆ, ਵਿਖਾਣੇ ਆ ਉਹ ਵੀ। ਚੱਕ ਲਈ।
ਹੈਲੋ ਗਾਇਸ, ਆਪਾਂ ਪਹੁੰਚ ਆਏ ਆਂ। ਸੰਨੀ ਬੋਲੀਂ।
ਹਾਂ।
ਬੋਲ, ਆਪਾਂ ਪਹੁੰਚ ਆਏ ਆਂ।
ਇਹ ਮੈਨੂੰ ਨਾ ਹੀ ਨਹੀਂ ਪਤਾ ਤੇ ਮੈਂ ਕੀ।
ਇਹ ਨਹੀਂ ਲਾਉਣੀ, ਇਹ ਨਹੀਂ ਲਾਉਣੀ।
ਆਹ ਲਾਣੀ।
ਆਹ ਕੱਲੀਆਂ।
ਆ ਕਿੱਥੇ ਲਾ ਕੇ ਆਣੀ? ਬਸ ਠੀਕ।
ਦੱਸਿਆ ਕਰ, ਜ਼ੋਰ ਜ਼ੋਰ ਮੁੰਡਾ ਲਾਉਂਦਾ ਪਿਆ ਐ। ਕੱਲੇ ਹੀ।
ਜ਼ੋਰ ਜ਼ੋਰ ਲਾਉਂਦਾ ਪਿਆ। ਚੱਲ ਸੰਨੀ, ਲਾ ਜ਼ੋਰ। ਸੰਨੀ, ਬਾਲਾਂ ਵਾਲੀ ਕੱਢਣਾ। ਸੰਨੀ, ਉਹ ਦੋ ਜਣੇ ਮਸਾਂ ਚੱਕਦੇ ਨੇ, ਤੂੰ ਕੱਲਾ ਹੀ ਲੱਗਿਆ ਖੜਾ।
ਨਹੀਂ ਚੱਕਦਾ ਪਿਆ।
ਚੱਕ ਤਾਂ ਲਗਾ, ਪਰ ਜ਼ੋਰ ਨਹੀਂ ਲਾਣਾ।
ਇੱਧਰ ਵੇਖੋ ਬਾਈ, ਜ਼ੋਰ ਲੱਗਿਆ ਪਿਆ। ਚਲੋ, ਚਲੋ। ਚਲੋ ਬੋਲੋ। ਦੱਸ ਵੀ ਅਸੀਂ ਹੁਣ ਚੱਲੇ ਆਂ ਜੀ। ਆ ਵੇ ਸੰਨੀ, ਇਹ ਨਹੀਂ ਲਿਜਾਣਾ ਹੁਣ।
ਉਹ ਨਾਟ ਦਾ ਕੱਢ ਲਿਆ ਤੂੰ।
ਅਗਾਂਹ ਕਰ, ਨਾਟ ਲਿਆਵਾਂ। ਆਹ ਨਾਟ ਲੈਣਾ ਆ ਜੀ, ਉਹ ਉਹਦੇ ਉੱਤੇ ਲੱਗਣੇ ਨੇ। ਚਲੋ, ਚਲੋ।
ਹੁਣ ਮੈਨੂੰ ਫੜਾ ਮਾਰ ਮੈਂ।
ਚੱਲ ਹਾਂਜੀ
ਤੇ ਬਾਈ ਹੁਣ ਤੁਸੀਂ ਵੇਖੀ ਇਹਦੀ ਕੁਆਲਿਟੀ, ਮੈਨੂੰ ਇੱਕ ਚ ਕਰ ਲੈਣ ਦਿਓ, ਇਹ ਚਲਾਉਂਦਾ ਇਹਦੇ ਚ। ਹੁਣ ਵੇਖੋ, ਹੁਣ ਦੱਸਿਓ ਆਪਣਾ। ਤੇ ਆਪਣਾ ਮੁੰਡਾ ਨਵਾਂ ਨਵਾਂ ਇਹ ਕੰਮ ਵਿੱਚ ਪਿਆ ਐ। ਤੇ ਮੈਂ ਕਿਹਾ ਚੱਲ ਫਿਰ ਸਿਖਾ ਦਈਏ ਵੱਲ ਥੋੜ੍ਹਾ ਬਹੁਤਾ। ਇਹ ਕੀ ਐ?
ਨਾਟ।
ਦਿਖਾ ਫਿਰ।
ਤੇ ਆਪਾਂ ਵੀ ਬਸ ਜਦੋਂ YouTube ਤੇ ਪੈਸੇ ਆਉਣ ਲੱਗ ਪਏ, ਆਪਾਂ ਵੀ ਲੱਕੀ ਬਣ ਜਾਣਾ।
ਕੀ ਬਣ ਜਾਣਾ? ਪੈਸੇ ਆਉਣ ਲੱਗ ਪਏ। ਠੀਕ ਐ ਮੁੰਡਿਓ। ਤੇ ਵੇਖ ਲੈ ਬਾਈਆਂ ਦਾ ਕੰਮ ਕਾਰ ਪੂਰਾ ਘੈਂਟ ਐ, ਇਹੀ ਚੀਜ਼ ਤੇ ਜ਼ਿਆਦਾ ਕਰਦੇ ਆ ਵਰਕ। ਤੇ ਬਾਕੀ ਆਪਣੇ ਏਰੀਏ ਦੇ ਆ।
ਠੀਕ ਹੈ ਬਈ, ਚਲੋ ਆਪਾਂ ਚੱਲੇ ਆਂ ਘਰਾਂ ਨੂੰ ਬਈ ਹੁਣ। ਸੰਨੀ ਨੂੰ ਆ ਬਸ ਚੱਲੇ ਹੁਣ ਘਰਾਂ ਨੂੰ। ਚੱਲ। ਚਲਾਓ। ਬਸ ਘਰਾਂ ਨੂੰ ਚੱਲੇ ਹੁਣ। ਘਰਾਂ ਨੂੰ। ਮੈਂ ਵੀ ਗਾ। ਮੈਂ ਵੀ ਆਂਦਾ ਪਿਆ। ਆ ਗਿਆ, ਆ ਗਿਆ, ਰੁਕੋ। ਚਲੋ ਠੀਕ ਹੈ ਬਾਈ, ਆਪਾਂ ਹੁਣ ਚੱਲੇ ਘਰਾਂ ਨੂੰ।
ਠੀਕ ਹੈ।
ਆਪਾਂ ਨੂੰ ਇੰਨਾ ਕੁ ਵੱਲ ਆਉਂਦਾ, ਅਜੇ ਤੱਕ ਵੱਲ ਸਿੱਖਦੇ ਪਏ ਆਂ। ਇੱਥੇ ਵੀਡੀਓ ਆਣੀ ਵੀ ਵੀਡੀਓ।
ਤੂੰ ਨਹੀਂ ਪੈਸੇ ਕਮਾ ਸਕਦਾ ਕੋਈ।
ਇਹ ਫੇਰ ਬੰਦਾ ਇਹ ਗੋਲਡ ਸਮਿਥ ਨਹੀਂ ਮਾਰ।
ਆਹ ਵੇਖੋ ਬਾਈ, ਆਂਦੇ ਤੂੰ ਫੇਲ ਏ। ਮੈਂ ਕਿਹਾ ਨਹੀਂ, ਆਪਾਂ ਲੱਕੀ ਨੂੰ ਤਾਂ ਪਿੱਛਾ ਕਰੀਏ।
ਲੱਕੀ ਨਾ ਪਿੱਛਾ ਹੁੰਦਾ ਪਿਆ।
ਲੱਕੀ ਹੁੰਦਾ ਤਾਂ ਨਹੀਂ, ਕਰ ਤੇ ਵੇਖ ਲਵਾਂ ਦੇ ਹੈ।
ਰੋਟੀ ਨਹੀਂ ਬਣਾਈ ਅਜੇ।
ਆ ਵੇ ਆਪਣੀ KS ਨਵੀਂ ਆ ਗਈ।
ਫਿਰ ਭੁੱਖ ਹੈ।
ਮੰਗੋ ਇੱਥੇ ਲਿਆ।
ਆ ਵੇ ਖੋਲ੍ਹਿਆ ਪਿਆ ਸਾਰਾ ਕੁਛ। ਅੱਜ ਫਿੱਟ ਕਰਨਾ ਇਹਨੂੰ।
ਨਹੀਂ, ਇਹ ਚਾਚੇ ਤੇਰੇ ਦਾ ਮੂਡ ਨਹੀਂ ਹੈਗਾ। ਇਹ ਤੇਰੇ ਚਾਚੇ ਦਾ ਅਜੇ ਮੂਡ ਨਹੀਂ ਤੇਰੇ ਚਾਚੇ ਦਾ ਹੈਗਾ, ਜੇ ਤੇਰੇ ਚਾਚੇ ਦਾ ਮੂਡ
ਚਾਚਾ ਆਂਹਦਾ ਨਹੀਂ, ਅਜੇ ਨਹੀਂ। ਥੋੜ੍ਹੀ ਜਿਹੀ ਆ ਲਵੇ ਫਿਰ ਫੁਰਤੀ ਜਾਂਦਾ, ਫਿਰ ਸਟਾਰਟ ਕਰਾਂਗੇ ਕੰਮ, ਨਹੀਂ ਤਾਂ ਇਵੇਂ ਨਹੀਂ ਹੋਣਾ। ਅੱਜ ਨਾਲੇ ਬਸੰਤ ਤੇ ਗੁੱਡੇ ਗੱਡੇ ਉਡਾਵਾਂਗੇ ਹੁਣੇ। ਉਧਰ ਉੱਡੀ ਜਾਂਦੇ ਨੇ, ਮਸਾਂ ਤਾਂ ਧੁੱਪ ਨਿਕਲੀ ਆ, ਉਹ ਵੇਖੋ।
ਆਪਣਾ ਆਵੇ ਤਾਂ ਡਰਾਈਵਰ ਅੱਜ ਸ਼ਾਮ ਨੂੰ, ਰਾਤ ਨੂੰ 5
ਆ ਮਸਾਂ ਧੁੱਪ ਨਿਕਲੀ ਆ ਥੋੜ੍ਹੀ ਥੋੜ੍ਹੀ, ਹੁਣ ਫਿਰ ਗੁੱਡੇ ਉੱਡਣੇ ਨੇ।
ਆਪਣਾ ਡਰਾਈਵਰ ਆਊਗਾ 5 ਵਾਲੀ ਟ੍ਰੇਨ, ਸ਼ਾਮ ਨੂੰ 5 ਵਜੇ ਵਾਲੀ। ਫਿਰ ਆਊਗਾ ਤੇ ਫਿਰ ਆਪਾਂ ਫਿੱਟ ਫਾਟ ਕਰਾਂਗੇ।
ਫਿਰ ਆਪਾਂ ਜੋੜ ਦੇਣਾ ਸਾਰਾ ਕੁਝ ਤੇ ਫਿਰ ਤੋਰਨੀ ਮਸ਼ੀਨ।
ਜੋੜਨ ਨੂੰ ਆਪਾਂ ਇਕੱਲੇ ਜੋੜ ਦਈਏ।
ਮਸ਼ੀਨ ਤੋਰਨ ਲੱਗਿਆ ਪਾਰਟੀ ਵੀ ਹੋਣੀ ਐ ਅਜੇ ਤਾਂ।
ਉਹ ਤੇ ਤਾਂ ਕਰਕੇ ਨਹੀਂ ਆਪਾਂ ਜੋੜ ਰਹੇ ਤੇ ਡਰਾਈਵਰ ਨੂੰ ਪਤਾ ਹੋਣਾ ਚਾਹੀਦਾ ਵੀ ਆਹ ਚੀਜ਼ ਇਹਨਾਂ ਨੇ ਪਾਈ ਇੱਥੇ, ਆ ਰਹਿੰਦੀ ਹੈ, ਤਾਂ ਕਰਕੇ।
ਉਹ ਆਪਾਂ ਲੱਕੀ ਤਰ੍ਹਾਂ ਪੰਗੇ ਲੈਂਦੇ ਪਏ, ਜਿਵੇਂ ਹੱਥ 'ਚ ਨਹੀਂ ਲਾਣਾ।
ਚੀਜ਼ ਪਤਾ ਲਗਾ। ਲਓ ਵੀ ਮਿੱਤਰੋ, ਹੁਣ ਆਪਾਂ ਆ ਗਏ ਘਰ ਤੇ ਵੇਖ ਲਓ ਆਪਣੇ ਨਾਲ ਚਾਚਾ। ਤੇ ਅੱਜ ਤਾਂ ਵਾਹਵਾ ਚਮਕੀ ਨਹੀਂ ਆਪਣੀ ਕੇਸ, ਅਜੇ ਧੋਤੀ ਨਹੀਂ, ਵੇ ਧੋਵਾਂਗੇ ਤਾਂ ਹੋਰ ਸਿਰ ਲਵਾਵਾਂਗੇ। ਤੇ ਬਾਕੀ ਵਿਖਾ ਦਈਏ ਤੁਹਾਨੂੰ, ਆਹ ਲਿਆਂਦੀ ਬਾਸਕਟ ਹੱਟੀ ਵੀ ਇੱਥੇ। ਤੇ ਬਾਕੀ ਡਾਕਟਰ ਦਾ ਤੁਸੀਂ ਵਲੌਗ ਵੇਖੀ ਜਾਂਦੇ ਹੋ ਕਿਵੇਂ ਕਰਾਈ ਜਾਂਦਾ ਹੈ। ਤੇ ਕੁਆਲਿਟੀ ਕੁਆਲਿਟੀ ਭੈਣ ਨੂੰ ਇਹਦੀ ਹੈ। ਲਵਾਂਗੇ ਵੱਡੇ ਹੋ ਕੇ, ਅਜੇ ਨਿੱਕੇ ਅਸੀਂ ਥੋੜ੍ਹੇ ਜਿਹੇ। ਤੇ ਵੇਖ ਲਓ ਆਪਣੀ ਬਾਕੀ ਕੰਬਾਈਨ ਹੁਣ ਦਿਖਾ ਦਿੰਦੇ ਤੁਹਾਨੂੰ ਸਾਰੇ ਪਾਸੋਂ। ਤੇ ਆਹ ਵੀ ਆ ਦਾਦੀ ਦਾ ਕੋਠਾ ਸਾਡੀ ਦਾ, ਪੁਰਾਣੇ ਟਾਈਮ ਰਹਿੰਦੇ ਸੀ ਕਿਤੇ ਇੱਥੇ। ਤੇ ਬਾਕੀ ਵੇਖ ਲਓ। ਤੇ ਚਲੋ ਠੀਕ ਆ, ਹੁਣ ਮਿਲਦੇ ਥੋੜ੍ਹਾ ਅੱਗੇ। ਤੇ ਹੁਣ ਪੱਕਾ ਨਾ, ਹਾਂ, ਰੋਟੀ ਰੂਟੀ। ਬਾਕੀ ਤੁਹਾਨੂੰ ਸਮਾਨ ਤਾਂ ਹਜੇ ਵੀ ਆਪਣਾ ਵੇਖੋ ਉਵੇਂ ਹੀ ਪਿਆ ਆ, ਸਾਰਾ ਕੁਝ ਆ ਉਵੇਂ ਰੱਖਿਆ ਪਿਆ, ਉਹ ਉਧਰ ਉਹ ਰੱਖਿਆ ਪਿਆ ਸਾਰਾ ਕੁਝ ਉਵੇਂ।
ਰੋਟੀ ਖਾ ਕੇ ਬਾਅਦ ਚ ਕਰਾਂਗੇ।
ਉਹ ਪਿਆ, ਰੋਟੀ ਖਾ ਕੇ ਕਰਦੇ ਅੱਗੇ। Bye bye.